ਕਿਉਂਕਿ ਦੁੱਖ ਦਲਿੱਦਰ ਜਿਹੜਾ ਆਪਾਂ ਆਪ ਲੈ ਕੇ ਸੌਂਦੇ ਹਾਂ। ਜਦੋਂ ਆਪਾਂ ਸੱਤ ਅੱਠ ਵਜੇ ਤੱਕ ਉੱਠਣਾ ਹੀ ਨਹੀਂਗਾ ਤੇ ਦੁੱਖ ਦਲਿੱਦਰ ਆਪੇ ਆਉਣਗੇ। ਉਹਨਾਂ ਨੂੰ ਚੰਗੀ ਸ਼ਿਕਸ਼ਾ ਦਿਓ, ਪੜ੍ਹਾਓ ਉਹਨਾਂ ਨੂੰ, ਨਾ ਕਿ ਆਪਾਂ ਉਹਨਾਂ ਨੂੰ ਉਹ ਆਪਾਂ ਹੁਣ ਸਕੂਲਾਂ ਦੇ ਵਿੱਚ ਆਪਾਂ ਵੇਖ ਰਹੇ ਹਾਂ, ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹ ਰਹੇ ਨੇ, ਆਪਾਂ ਉਹਨਾਂ ਨੂੰ ਸਿਰਫ ਪੈਸੇ ਪੁੱਛਣ ਜਾਂਦੇ ਹਾਂ ਕਿ ਸਾਡੇ ਪੈਸੇ ਕਦੋਂ ਆਉਣਗੇ। ਆਪਾਂ ਕਦੀ ਉਹਨਾਂ ਨੂੰ ਇਹ ਨਹੀਂ ਪੁੱਛਿਆ ਵੀ ਸਾਡੇ ਬੱਚੇ ਪੜ੍ਹਨ ਕੀ ਦਏ ਨੇ। ਇਹਨਾਂ ਨੂੰ ਨਾਵਾਂ ਦਾ ਨਹੀਂ ਪਤਾ, ਉਹਨਾਂ ਨੂੰ ਅੱਜ ਤੱਕ ਐਪਲੀਕੇਸ਼ਨ ਦੇ ਪਤਾ ਕੀ ਕਰਨਾ ਵਾ। ਜਿੰਨਾ ਚਿਰ ਆਪਾਂ ਇਹ ਧਿਆਨ ਨਾ ਦੇਵਾਂਗੇ ਬੱਚਿਆਂ ਵੱਲ, ਓਨਾ ਚਿਰ ਆਪਣਾ ਕੁਛ ਵੀ ਸੁਧਾਰ ਨਹੀਂ ਹੋ ਸਕਦਾ।
ਅੱਜ ਜਿਵੇਂ ਕੱਚੇ ਘੜੇ 'ਚ ਲੀਕ ਪਾ ਦਈਦੀ ਹੈ ਤੇ ਜਦੋਂ ਪਕਾਉਂਦੇ ਆ ਉਹ ਪੱਕ ਜਾਂਦੀ ਹੈ, ਇਸੇ ਤਰ੍ਹਾਂ ਅੱਜ ਬੱਚੇ ਨੂੰ ਜਿੱਥੇ ਵੀ ਇਹਨਾਂ ਦੀ ਜ਼ੁਬਾਨ ਠਹਿਰ ਜਾਏਗੀ ਗੁਰਬਾਣੀ ਤੇ ਉਹ ਉਸੇ ਤਰ੍ਹਾਂ ਹੀ ਰਹੇਗੀ। ਮੈਂ ਸਾਰੇ ਬਾਬਾ ਜੀਵਨ ਸਿੰਘ ਟਰਸਟ ਦਾ ਬਹੁਤ ਬਹੁਤ ਧੰਨਵਾਦੀ ਹਾਂ, ਪਰ ਸਾਡੇ ਕਈ ਜਥੇਦਾਰ ਪ੍ਰਚਾਰਕ ਉਹ ਵੀ ਬਾਬਾ ਜੀਵਨ ਸਿੰਘ ਦੇ ਨਾਂ ਤੋਂ ਇਤਿਹਾਸ ਸ਼ੁਰੂ ਕਰ ਦਿੰਦੇ ਨੇ ਔਰ ਪਤਾ ਨਹੀਂ ਲੱਗਦਾ।
ਸੁਖਦੇਵ ਜੀ, ਜਿਹੜੇ ਕਿ ਅਸੀਂ ਸਾਰਿਆਂ ਤੋਂ ਜਾਣਿਆ, ਉਹ ਕਹਿੰਦੇ ਕਿ ਸ਼ੁਰੂਆਤ ਸੁਖਦੇਵ ਸਿੰਘ ਸੰਧੂ ਜੀ ਨੇ ਕੀਤੀ ਸੀ ਇਹਦੀ ਕਿ ਛੋਟੇ ਛੋਟੇ ਬੱਚਿਆਂ ਨੂੰ ਸਿੱਖ ਧਰਮ ਦੇ ਨਾਲ ਜੋੜਿਆ ਜਾਵੇ। ਔਰ ਜਿਵੇਂ ਕਿ ਪਿਛਲੇ ਦਿਨੀ ਨਸ਼ੇ ਨੂੰ ਦੂਰ ਕਰਨ ਦਾ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਉਪਰਾਲਾ ਕੀਤਾ ਪਿੰਡ ਸੰਤਨਗਰ ਦੇ ਸਾਰੇ ਪਿੰਡ ਦੇ ਸਹਿਯੋਗ ਨਾਲ। ਉਹਦੇ ਵਿੱਚ ਆ ਕਹਿੰਦੇ ਕਿ ਸੁਖਦੇਵ ਸਿੰਘ ਸੰਧੂ ਜੀ ਨੇ ਸ਼ੁਰੂਆਤ ਕੀਤੀ ਕਿ ਇਹਨਾਂ ਨੂੰ ਸਿੱਖੀ ਨਾਲ ਵੀ ਜੋੜਿਆ ਜਾਵੇ, ਕਿਉਂਕਿ ਜੇ ਨਸ਼ੇ ਤੋਂ ਦੂਰ ਹੁੰਦਾ ਤਾਂ ਕਿਤੇ ਕਿਤੇ ਜੁੜਨਾ ਵੀ ਤਾਂ ਚਾਹੀਦਾ ਉਹਨਾਂ ਨੂੰ, ਹਨਾ। ਇਹਦੀ ਮਤਲਬ ਤੁਹਾਡੇ ਮਨ 'ਚ ਇਹ ਵਿਚਾਰ ਕਿਵੇਂ ਆਈ?
ਪਹਿਲਾਂ ਜੀ ਤੁਹਾਡਾ K G T V Haryana ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜਾ ਤੁਸੀਂ ਅੱਜ ਆਪਣਾ ਵਡਮੁੱਲਾ ਟਾਈਮ ਕੱਢ ਕੇ ਇੱਥੇ ਪ- ਪਹੁੰਚੇ ਜੋ। ਅਤੇ ਦੂਜੇ ਨੰਬਰ 'ਤੇ ਜਿਹੜੀ ਗੱਲ ਹੈ ਜੀ, ਕਿੱਦਾਂ ਆਪਾਂ ਨੂੰ ਜਾਣਦੇ ਅਜੇ ਹੁਣ ਆਪਾਂ ਦੇਖ ਰਹੇ ਵੀ ਆਪਾਂ ਨੂੰ ਲੋੜ ਆ। ਜਦੋਂ ਕਹਿੰਦੇ ਆ, ਸਿਆਣੇ ਕਹਿੰਦੇ ਆ ਵੀ ਜੇ ਕਿਸੇ ਦਾ ਮੰਨ ਲਓ ਇਤਿਹਾਸ ਉਹਦਾ ਖਤਮ ਕਰ ਦਿਓ, ਜੇ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਨਾ, ਉਹਦਾ ਜਿਹੜਾ ਇਤਿਹਾਸ ਖਤਮ ਕਰ ਦਿਓ ਤੇ ਉਹਨੂੰ ਉਹਦੀ ਜਿਹੜੀ ਮੁੱਢਲੀ ਭਾਸ਼ਾ ਵਾ ਉਹ ਤੋਂ ਦੂਰ ਕਰ ਦਿਓ। ਸਾਡੀ ਮੁੱਢਲੀ ਭਾਸ਼ਾ ਜਿਹੜੀ ਆ ਉਹ ਪੰਜਾਬੀ ਆ। ਅਤੇ ਜੇ ਆਪਾਂ ਪੰਜਾਬੀ ਕਈ ਨੂੰ ਦੇਖਿਆ ਸੀ, ਹੁਣ ਬੱਚੇ ਜਿਹੜੇ ਆਏ ਸੀ ਇੰਗਲਿਸ਼ ਜਿਹੜੇ ਮੀਡੀਅਮ ਸਕੂਲ ਆ, ਉਹਨਾਂ ਦੇ ਵਿੱਚ ਜਿਹੜੇ ਪੰਜਾਬੀ ਆ ਉਹ ਛੇਵੀਂ ਤੋਂ ਬਾਅਦ ਲੱਗ ਰਹੀ ਆ। ਅਤੇ ਸਾਡੀ ਜਿਹੜੀ ਮੇਨ ਬੋਲੀ ਪੰਜਾਬੀ ਆ ਜੀ, ਅਤੇ ਜੇ ਆਪਾਂ ਪੰਜਾਬੀ ਨੂੰ ਸਟਾਰਟਿੰਗ ਤੋਂ ਨਾ ਲਵਾਂਗੇ ਤਾਂ ਸਾਡਾ ਜਿਹੜੇ ਬੱਚੇ ਆ ਉਹ ਗੁਰ ਇਤਿਹਾਸ ਦੇ ਨਾਲ ਕਿੱਥੋਂ ਜੁੜਨਗੇ? ਇਤਿਹਾਸ ਤਾਂ ਦੂਰ ਦੀ ਗੱਲ, ਸਾਨੂੰ ਭਾਸ਼ਾ ਊੜਾ ਐੜਾ ਜਿਹੜੀ ਆ ਸਾਡੀ ਮੇਨ ਭਾਸ਼ਾ, ਸਾ- ਸਾਡਾ ਜਿਹੜਾ ਸੱਭਿਆਚਾਰ ਆ ਉਹ ਹੀ ਖਤਮ ਹੋ ਰਿਹਾ ਜਾ ਰਿਹਾ ਵਾ। ਅਤੇ ਜਿੱਦਾਂ ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਮੰਨ ਲਓ ਉਹਨਾਂ ਦੀ ਡਿਊਟੀ ਉਹਨਾਂ ਨੇ ਲਾਈ, ਹੁਕਮ ਕੀਤਾ ਉਹਨਾਂ ਨੇ ਸੰਗਤਾਂ ਨੂੰ ਕਿ ਜਿਹੜਾ ਨਸ਼ਾ ਵਾ, ਇਹ ਨਸ਼ਾ ਤਾਂ ਹੀ ਦੂਰ ਹੋ ਸਕਦਾ ਵਾ ਕਿ ਜਿਹੜਾ ਬੱਚਿਆਂ ਨੂੰ ਆਪਾਂ ਗੁਰਬਾਣੀ ਦੇ ਨਾਲ ਜੋੜਿਆ ਜਾਵੇ। ਕਿਉਂਕਿ ਜਿਹੜਾ ਸਾਡਾ ਸਮਾਜ ਆ, ਹਾਲਾਂਕਿ ਚਲੋ ਜਿਹੜੇ ਮੰਨ ਲਓ ਉੱਚ ਵਰਗੀ ਜਿਹੜੇ ਲੋਕ ਨੇ ਉਹ ਤਾਂ ਆਪਣਾ ਸਾਰਾ ਕੁਝ ਕਰਾ ਸਕਦੇ ਨੇ, ਪਰ ਜਿਹੜੇ ਇਹ ਜਿਹੜੇ ਸਮਾਜ ਆ ਸਾਡਾ, ਜਿਹੜਾ ਗਰੀਬ ਜਨਤਾ ਵਾ, ਇਹ ਨਹੀਂ ਇਸ ਬੰਨੇ ਜਾ ਰਹੀ ਕਿਉਂਕਿ ਇਹਨਾਂ ਦਾ ਧਿਆਨ ਨਹੀਂ ਹੈਗਾ। ਜੇ ਅੱਜ ਅਸੀਂ ਪੜ੍ਹੇ ਆ ਤਾਂ ਸਾਨੂੰ ਮੰਨ ਲਓ ਨੌਲੇਜ ਆ, ਤਾਂ ਅਸੀਂ ਸਾਡਾ ਫਰਜ਼ ਬਣਦਾ ਵਾ ਪੜ੍ਹੇ ਲਿਖੇ ਦਾ, ਇਹ ਬੰਦਾ ਜੇ ਪੜ੍ਹਿਆ ਉਹੀ ਆ ਜਿਹੜਾ ਆਪਣੇ ਸਮਾਜ ਨੂੰ ਸਿਰਜ ਸਕੇ। ਅਤੇ ਅਸੀਂ ਸਮਾਜ ਨੂੰ ਜੇ ਆਪਾਂ ਨੇ ਸਿਰਜ ਨਾ ਸਕੇ ਤਾਂ ਸਾਡਾ ਇੱਥੇ ਆਉਣ ਦਾ ਫਾਇਦਾ ਕੀ ਆ?
ਤੇ ਸਰ ਸਰ ਮੇਰੇ ਮਨ ਦੇ ਵਿੱਚ ਇਹ ਸੀ ਕਿ ਨਸ਼ਿਆਂ ਦੇ ਨਾਲ ਨਾਲ ਬੰਦ ਕਰਾਉਣ ਦੇ ਨਾਲ ਨਾਲ ਬੱਚਿਆਂ ਨੂੰ ਜਿਹੜਾ ਵਾ ਮੁੱਢਲੀ ਸਿੱਖਿਆ ਦੇ ਨਾਲ ਜੋੜਿਆ ਜਾਵੇ ਤੇ ਉਹਨੂੰ ਸਮਾ ਆਪਣੇ ਇਤਿਹਾਸ ਦੇ ਨਾਲ ਜੋੜਿਆ ਜਾਵੇ। ਸਾਨੂੰ ਹੁਣ ਪੰਜ ਪਿਆਰਿਆਂ ਦੇ ਨਾਂ ਨਹੀਂ ਪਤਾ, ਚਾਰ ਸਾਹਿਬਜ਼ਾਦਿਆਂ ਦੇ ਨਾਂ, ਦਸ ਗੁਰੂਆਂ ਦੇ ਨਾਂ ਨਹੀਂ ਪਤਾ ਹੈਗਾ। ਜਿੰਨਾ ਚਿਰ ਆਪਾਂ ਨੂੰ ਉਹਨਾਂ ਗੁਰੂਆਂ ਬਾਰੇ, ਆਪਣੇ ਇਤਿਹਾਸ ਬਾਰੇ, ਸਾਡੇ ਉਹਨਾਂ ਨੇ ਕੀ ਕੁਰਬਾਨੀ ਕੀਤੀ। ਅੱਜ ਜੇ ਆਪਾਂ ਜ਼ਿੰਦਗੀ ਜਿਉ ਰਹੇ ਹਾਂ ਤੇ ਇਹ ਸਿਰਫ ਉਹਨਾਂ ਦੀ ਕੁਰਬਾਨੀ ਤਹਿਤ ਹੀ ਜਿਉ ਰਹੇ ਹਾਂ। ਜੇ ਅੱਜ ਆਪਾਂ ਹੰਢਾ ਰਹੇ ਹਾਂ, ਸਭ ਕੁਝ ਉਹਨਾਂ ਦੀ ਬਦੌਲਤ ਆ, ਜਿਨ੍ਹਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕਰਕੇ ਜਿਹੜਾ ਸਿੱਖ ਇਤਿਹਾਸ ਹੈ, ਜਿਹੜਾ ਵੱਡੀ ਬੜਾ ਵੱਡਾ ਯੋਗਦਾਨ ਹੈ ਉਹਨਾਂ ਦਾ। ਪਰ ਅੱਜ ਅਸੀਂ ਉਹ ਤੋਂ ਪਿੱਛੇ ਹਟਦੇ ਜਾ ਰਹੇ। ਸਾਨੂੰ ਅੱਜ ਫਰਜ਼ ਬਣਦਾ ਸਾਡੇ ਸਾਰੇ ਸਮਾਜ ਦਾ, ਸਾਰੇ ਪਿੰਡ ਦਾ, ਇਲਾਕਾ ਨਿਵਾਸੀਆਂ ਦਾ ਫਰਜ਼ ਬਣਦਾ ਵੀ ਹਰ ਪਿੰਡ ਦੇ ਵਿੱਚ ਕੈਂਪ ਲਾਇਆ ਜਾਵੇ। ਇਹ ਨਿਰਾ ਨਹੀਂ ਹੁੰਦਾ ਵੀ ਮੰਨ ਲਓ ਕਿ ਜੇ ਕੁਝ ਮੰਨ ਲਓ ਕਮੇਟੀ ਮੈਂਬਰ ਹੈ ਜਾਂ ਮੰਨ ਲਓ ਗੁਰੂ ਜੀ ਨੇ ਕਿਹਾ ਕਿ ਜਿਹੜੇ ਪਿੰਡ ਦੇ ਕੁਝ ਮੋਝੀ ਬੰਦੇ ਹੈ, ਸਾਰੇ ਪਿੰਡ ਵਾਲਿਆਂ ਦਾ ਫਰਜ਼ ਬਣਦਾ ਵਾ। ਬੀਬੀਆਂ ਭੈਣਾਂ ਹੁਣ ਉੱਦਾਂ ਤੇ ਮੰਨ ਲਓ ਕਲਪਦੀਆਂ ਵੀ ਸਾਡੇ ਬੱਚੇ ਮੰਨ ਲਓ ਕੰਮ ਨਹੀਂ ਕਰਦੇ, ਸਾਡੇ ਬੱਚੇ ਨਸ਼ਾ ਕਰਦੇ, ਪਰ ਜਦੋਂ ਜ਼ਰੂਰਤ ਹੁੰਦੀ ਹੈ ਉਦੋਂ ਨਾਲ ਨਹੀਂ ਜੁੜਦੇ। ਠੀਕ ਹੈ, ਇਹ ਜ਼ਰੂਰੀ ਆ ਕਿ ਆਪਣੇ ਉਹਨਾਂ ਦੇ ਨਾਲ ਚੱਲ ਕੇ ਸਾਰਾ ਪਿੰਡ ਆ ਨਾਲ ਹੱਥ ਜੁੜ ਕੇ ਉਹਨਾਂ ਦੇ ਨਾਲ ਬੀਬੀਆਂ ਭੈਣਾਂ ਜ਼ਿਆਦਾਤਰ ਖਾਸ ਕਰਕੇ ਜਿਹੜੀਆਂ ਬੀਬੀਆਂ ਭੈਣਾਂ ਵਾਂ ਜਾਂ ਵਿਆਹੀਆਂ ਵਹੁਟੀਆਂ ਭੈਣਾਂ ਵਾਂ ਮੇਰੀਆਂ ਜਾਂ ਮਾਤਾਵਾਂ ਵਾਂ, ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ, ਕਿਉਂਕਿ ਜਦੋਂ ਬੱਚੇ ਨਸ਼ਾ ਕਰਕੇ ਘਰਾਂ ਦੇ ਵਿੱਚ ਜਾਂਦੇ ਆ, ਉਹ ਤੰਗ ਪਰੇਸ਼ਾਨ ਕਰਦੇ ਨੇ, ਠੀਕ ਆ, ਲੜਾਈਆਂ ਕਰਦੇ ਨੇ ਅਤੇ ਫਿਰ ਉਹ ਘਰ ਦੇ ਸਮਾਨ ਵੇਚਦੇ ਨੇ, ਬੜੀ ਦੁਰਦਸ਼ਾ ਕਰਦੇ ਨੇ। ਇਹ ਚੀਜ਼ਾਂ ਵੇਖ ਰਹੇ ਆਪਾਂ, ਹੰਢਾ ਰਹੇ ਹਾਂ ਇਹਨਾਂ ਦੇ ਵਿੱਚ। ਅਤੇ ਮੈਂ ਬੇਨਤੀ ਕਰੂੰਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਨੂੰ ਅਤੇ ਇਹਨਾਂ ਦੇ ਜਿੰਨੇ ਵੀ ਕਮੇਟੀ ਮੈਂਬਰ ਸੂਬਾ ਜੀ ਵੀ ਨੇ, ਕੋਲ ਸਰਦਾਰ ਪੂਰਨ ਸਿੰਘ ਜੀ ਵੀ, ਸਰਪੰਚ ਸਾਹਿਬ ਵੀ, ਕਿ ਉਹਨਾਂ ਨੂੰ ਬੇਨਤੀ ਕਰੋ, ਗੁਰੂ ਜੀ ਨੂੰ ਬੇਨਤੀ ਕਰਕੇ ਕਿ ਇਹਨਾਂ ਪਿੰਡਾਂ ਦੇ ਵਿੱਚ ਜਿੰਨੇ ਵੀ ਸਾਡੇ ਇਲਾਕੇ ਦੇ ਵਿੱਚ ਪਿੰਡ ਆਉਂਦੇ, ਉੱਥੇ ਇੱਦਾਂ ਦੇ ਜਿਹੜੇ ਕੈਂਪ ਲਾਏ ਜਾਣ ਕਿ ਮੰਨ ਲਓ ਜਿਹੜੇ ਬੱਚੇ ਆ, ਕਿਉਂਕਿ ਮਾਰ ਕਿੱਥੋਂ ਪੈਂਦੀ ਫਾਈਨੈਂਸ਼ੀਅਲੀ ਤੌਰ 'ਤੇ। ਸਾਡੇ ਜਿਹੜੀ ਗਰੀਬ ਜਨਤਾ ਵਾ ਜਾਂ ਸਮਾਜਿਕ ਆ, ਇਹਨਾਂ ਨੂੰ ਫਾਈਨੈਂਸ਼ੀਅਲੀ ਤੌਰ 'ਤੇ ਮਾਰ ਪੈਂਦੀ ਆ। ਕਿ ਪਾਤਸ਼ਾਹ ਜੀ ਅੱਗੇ ਵੀ ਇਹਨਾਂ ਨੇ ਬਹੁਤ ਉਦੋਂ ਉਦਮ ਕੀਤਾ ਸੀ ਕਿ ਸਾਡੀ ਜਿਹੜੀ ਬੱਚੇ ਸੀ ਉਹਨਾਂ ਵਾਸਤੇ ਮੰਨ ਲਓ ਬੜੀ ਸੇਵਾ ਭੇਜੀ ਸੀ। ਹੁਣ ਵੀ ਬੇਨਤੀ ਕਰਾਂਗੇ ਕਿ ਇਹਨਾਂ ਵਾਸਤੇ ਜਿਹੜੇ ਵਾ ਇਹਨਾਂ ਨੂੰ ਇੱਕ ਵਿਦਿਆਲਾ ਹੀ ਮਤਲਬ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਰਦਾਰ ਮਲਕੀਤ ਸਿੰਘ ਜੀ ਸੰਤਾਂ ਵਾਲੇ ਤੋਂ ਸ਼ਹੀਦ ਬਾਬਾ ਜੀਵਨ ਸਿੰਘ ਜੀ ਟਰਸਟ, ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੂੰ ਮੈਂ ਚਿੱਠੀ ਪਾਈ ਸੀ ਕਿ ਆਪਾਂ ਇੱਥੇ ਕੈਂਪ ਲਾਈਏ, ਅਤੇ ਇਹਨਾਂ ਨੇ ਜਿਹੜੀ ਚਿੱਠੀ ਐਸ ਜੀ ਪੀ ਸੀ ਸ਼੍ਰੋਮਣੀ ਕਮੇਟੀ ਜਿਹੜੀ ਅੰਮ੍ਰਿਤਸਰ ਸੀ ਉਹਨਾਂ ਨੂੰ ਭੇਜੀ ਸੀ, ਤਾਂ ਉਹਨਾਂ ਮਨਜ਼ੂਰ ਕਰਕੇ ਅੱਜ ਜਿਹੜੇ ਉਹਨਾਂ ਦੇ ਪ੍ਰਬੰਧਕ ਜਿਹੜੇ ਇੱਥੇ ਆਏ ਨੇ, ਉਹਨਾਂ ਨੇ ਅੱਜ ਬੱਚਿਆਂ ਨੂੰ ਨਾਮ ਵੰਡ ਕੀਤਾ ਵਾ। ਅਤੇ ਇੱਥੇ ਜਿਹੜੀ ਗੁਰੂ ਜੀ ਵੱਲੋਂ ਵੀ ਕਮੇਟੀ ਆਈ ਆ, ਉਹਨਾਂ ਦਾ ਵੀ ਧੰਨਵਾਦ ਮੈਂ ਕਰਦਾ ਵਾਂ ਜਿਹੜਾ ਆਪਣਾ ਟਾਈਮ ਕੱਢ ਕੇ ਪਹੁੰਚਣਗੇ। ਸਰਪੰਚ ਸਾਹਿਬ ਵੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਸਮੁੱਚੇ ਪਿੰਡ ਵਾਸੀਆਂ ਨੂੰ ਬੇਨਤੀ ਵੀ ਕਰਦਾ ਵਾਂ ਕਿ ਇੱਦਾਂ ਦੇ ਜਿਹੜੇ ਆਪਾਂ ਨਿਰਾ ਆਪਣੇ ਸਵਾਰਥ ਨਾਲ ਸੋਚੀਏ ਕਿ ਲੋਕਾਂ ਵਾਸਤੇ ਜੇ ਆਪਾਂ ਆਪ ਸੁਖੀ ਹਾਂ ਤਾਂ ਦੂਜਿਆਂ ਨੂੰ ਸੁਖੀ ਕਰੀਏ, ਠੀਕ ਆ, ਕਿ ਆਪਾਂ ਪ੍ਰਸ਼ਾਦਾ ਛਕਦੇ ਹਾਂ ਤਾਂ ਦੂਜਿਆਂ ਨੂੰ ਛਕਣ ਵਾਲਾ ਕਰੀਏ, ਨਿਰਾ ਆਪਾਂ ਘਰ ਵਾਸਤੇ ਨਾ ਕਰੀਏ, ਆਪਾਂ ਵੀ ਆਪਣੇ ਘਰ ਵਾਸਤੇ ਹੀ। ਅਤੇ ਬਹੁਤ ਇਹ ਮੈਂ ਧੰਨਵਾਦ ਕਰਦਾ ਵਾਂ ਸਾਰੇ ਪਿੰਡ ਵਾਸੀਆਂ ਦਾ, ਜਿੰਨੀ ਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਪਹਿਲਾਂ ਵੀ ਬਹੁਤ ਵੱਡਾ ਉਪਰਾਲਾ ਕੀਤਾ ਸੀ, ਹੁਣ ਵੀ। ਅਤੇ ਇਹੀ ਮੇਰਾ ਮ- ਮੇਰੀ ਮੈਂ ਬੇਨਤੀ ਆ, ਮੈਸੇਜ ਤੇ ਨਹੀਂ ਮੈਂ ਕਹਿ ਸਕਦਾ, ਬੇਨਤੀ ਕਰ ਸਕਦਾ ਹੱਥ ਜੋੜ ਕੇ ਕਿ ਆਪਣੇ ਬੱਚਿਆਂ ਨੂੰ ਜਿਹੜਾ ਵਾ ਤੜਕੇ ਉਦਮ ਬਖਸ਼ਿਆ ਕਰੋ ਤੜਕੇ ਉਠਾਉਣ ਦਾ, ਕਿ ਉੱਠ ਕੇ ਨਾਮ ਸਿਮਰਨ ਕਰਨ। ਨਾਮ ਸਿਮਰਨ ਤੋਂ ਬਾਅਦ ਜਾਪ ਸਾਹਿਬ, ਜਪਜੀ ਸਾਹਿਬ ਜਿਹੜਾ ਪਾਠ ਹੈ ਉਹਨਾਂ ਨੂੰ ਸਿਮਰਨ ਕਰਵਾਇਆ ਜੀ ਜਿੰਨਾ ਵੀ, ਕਿਉਂਕਿ ਦੁੱਖ ਦਲਿੱਦਰ ਜਿਹੜਾ ਆਪਾਂ ਆਪ ਲੈ ਕੇ ਸੌਂਦੇ ਹਾਂ। ਜਦੋਂ ਆਪਾਂ ਸੱਤ ਅੱਠ ਵਜੇ ਤੱਕ ਉੱਠਣਾ ਹੀ ਨਹੀਂਗਾ ਤੇ ਦੁੱਖ ਦਲਿੱਦਰ ਆਪੇ ਆਉਣਗੇ। ਤੜਕੇ ਉੱਠੋ, ਨਾਮ ਸਿਮਰਨ ਕਰੋ, ਬੱਚਿਆਂ ਨੂੰ ਨਵਾਓ ਧੁਆਓ, ਆਪਣੇ ਸਕੂਲਾਂ ਦੇ ਵਿੱਚ ਭੇਜੋ, ਉਹਨਾਂ ਨੂੰ ਚੰਗੀ ਸ਼ਿਕਸ਼ਾ ਦਿਓ, ਪੜ੍ਹਾਓ ਉਹਨਾਂ ਨੂੰ, ਨਾ ਕਿ ਆਪਾਂ ਉਹਨਾਂ ਨੂੰ ਉਹ ਆਪਾਂ ਹੁਣ ਸਕੂਲਾਂ ਦੇ ਵਿੱਚ ਆਪਾਂ ਵੇਖ ਰਹੇ ਹਾਂ, ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹ ਰਹੇ ਨੇ, ਆਪਾਂ ਉਹਨਾਂ ਨੂੰ ਸਿਰਫ ਪੈਸੇ ਪੁੱਛਣ ਜਾਂਦੇ ਹਾਂ ਕਿ ਸਾਡੇ ਪੈਸੇ ਕਦੋਂ ਆਉਣਗੇ। ਆਪਾਂ ਕਦੀ ਉਹਨਾਂ ਨੂੰ ਇਹ ਨਹੀਂ ਪੁੱਛਿਆ ਵੀ ਸਾਡੇ ਬੱਚੇ ਪੜ੍ਹਨ ਕੀ ਦੇ ਨੇ, ਇਹਨਾਂ ਨੂੰ ਨਾਵਾਂ ਦਾ ਨਹੀਂ ਪਤਾ ਉਹਨਾਂ ਨੂੰ ਅੱਜ ਤੱਕ ਐਪਲੀਕੇਸ਼ਨ ਦੇ ਪਤਾ ਕੀ ਕਰਨਾ ਵਾ। ਜਿੰਨਾ ਚਿਰ ਆਪਾਂ ਇਹ ਧਿਆਨ ਨਾ ਦੇਵਾਂਗੇ ਬੱਚਿਆਂ ਵੱਲ, ਓਨਾ ਚਿਰ ਆਪਣਾ ਕੁਛ ਵੀ ਸੁਧਾਰ ਨਹੀਂ ਹੋ ਸਕਦਾ। ਆਪਾਂ ਅੱਜ ਮੇਰਾ ਹੋ ਗਿਆ ਵੀ ਮੰਨ ਲਓ ਪੈਸਿਆਂ ਦੇ ਵੱਲ ਹੀ ਪੈਸਾ ਪੈਸਾ, ਨਿਰਾ ਪੈਸਾ ਨਹੀਂ, ਬੱਚਿਆਂ ਵੱਲ ਵੀ ਧਿਆਨ ਦਿਓ। ਆਪਣੇ ਬੱਚੇ ਜੇ ਬੱਚੇ ਆ ਤਾਂ ਸਾਰਾ ਕੁਝ ਆ, ਬੱਚੇ ਨਹੀਂ ਤਾਂ ਕੁਝ ਨਹੀਂ ਗਾ, ਕਿਉਂਕਿ ਆਪਾਂ ਸਾਰੀ ਉਮਰ ਕਮਾਈ ਬੱਚਿਆਂ ਵਾਸਤੇ ਕਰਦੇ ਹਾਂ ਤੇ ਜੇ ਆਪਣੇ ਬੱਚੇ ਨਸ਼ਿਆਂ 'ਚ ਹੀ ਮੰਨ ਲਓ ਮੰਨ ਲਓ ਹੋ ਗਏ, ਗੁੰਮ ਹੋ ਗਏ ਤੇ ਜਾਂ ਆਪਣੀ ਅੱਜ ਆ ਜੀਵਨ ਲੀਲਾ ਇਹਨਾਂ ਸਮਾਪਤ ਕਰ ਲਈ, ਫਿਰ ਫਾਇਦਾ ਕੀ ਆ? ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਹੀ ਤਾਂ ਬੇਨਤੀ ਕਰਦਾ ਵਾਂ ਸਰਕਾਰ ਨੂੰ ਵੀ, ਤੇ ਜੇ ਪਿੰਡ ਦੇ ਵਿੱਚ ਕਮੇਟੀਆਂ ਜਿੰਨੀਆਂ ਇਹ ਕਰ ਰਹੀਆਂ ਤੇ ਸਰਕਾਰ ਵੀ ਨਾਲ ਸਹਿਯੋਗ ਦੇਵੇ। ਠੀਕ ਹੈ।
ਹੋਰ ਪਿੰਡਾਂ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਨਸ਼ਾ, ਪਿੰਡ ਸੰਤ ਨਗਰ ਨੇ ਜਿਵੇਂ ਸ਼ੁਰੂਆਤ ਕੀਤੀ ਹੈ ਜੀ, ਠੇਕੇ ਤੋੜ ਦਿੱਤੇ ਆ, ਨਸ਼ੇ ਵਾਲਿਆਂ ਨੂੰ ਸ਼ਰੇਆਮ ਉਹ ਮਤਲਬ ਕਾਨੂੰਨ ਦੇ ਹਵਾਲੇ ਕਰ ਰਹੇ ਜਿਹੜੇ ਵੇਚਦੇ ਆ ਜਾਂ ਜਿਹੜੇ ਨਸ਼ੇ ਨਸ਼ੇ ਵਾਲਿਆਂ ਨੂੰ ਸਪੋਰਟ ਕਰ ਰਹੇ ਆ।
ਹਾਂਜੀ ਹਾਂਜੀ
ਤੁਸੀਂ ਹੋਰ ਪਿੰਡਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਨਸ਼ਾ ਬਹੁਤ ਜ਼ਿਆਦਾ?
ਮੈਂ ਤੇ ਜੀ ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਵਾਂ ਕਿ ਜਿੰਨੇ ਪਿੰਡਾਂ ਦੇ ਵਿੱਚ ਵੀ ਨਸ਼ਾ ਵਾ, ਉਹ ਆਪੋ ਆਪਣੇ ਪਿੰਡਾਂ ਦੇ ਵਿੱਚ ਬੀਬੀਆਂ ਭੈਣਾਂ, ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਬੀਬੀਆਂ ਦਾ ਹੋਊਗਾ, ਕਿਉਂਕਿ ਬੱਚੇ ਜਿਹੜੇ ਨਾ ਬੀਬੀਆਂ ਨੂੰ ਪਤਾ, ਬੀਬੀਆਂ ਭੈਣਾਂ ਜਿੰਨੀਆਂ ਵੀ ਜਿਹੜੇ ਆਪਣੇ ਸਾਥੀ ਆ ਜਾਂ ਸਾਡੇ ਵੀਰ ਭਰਾ ਉਹ ਤੇ ਕੰਮ ਤੇ ਚੱਲ ਜਾਂਦੇ, ਜਿਹੜੀਆਂ ਬੀਬੀਆਂ ਭੈਣਾਂ ਉਹ ਅੱਗੇ ਹੋਣ। ਜੇ ਨਸ਼ਾ ਬੰਦ ਕਰਾ ਸਕਦੀਆਂ ਤੇ ਬੀਬੀਆਂ ਕਰਾ ਸਕਦੀਆਂ, ਅਦਰਵਾਈਜ਼ ਬੰਦੇ ਨਹੀਂ ਕਰਾ ਸਕਦੇ, ਕਿਉਂਕਿ ਉਹਨਾਂ ਨੂੰ ਨਾਲ ਹੋ ਕੇ ਬੀਬੀਆਂ ਭੈਣਾਂ ਆਪਣੇ ਅੱਗੇ ਹੋ ਕੇ ਜਿਹੜਾ ਵਾ ਨਾਲ ਰਲ ਕੇ ਸ- ਕਮੇਟੀ ਦੇ ਨਾਲ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਉਹ ਬੰਦ ਕਰਾ ਸਕਦੇ ਨੇ।
ਹਾਂਜੀ ਦੋਸਤੋ, ਇਹ ਸਰਦਾਰ ਸੁਖਦੇਵ ਸਿੰਘ ਸੰਧੂ ਸੀ। ਇਹ।
ਇੱਕ ਸਭ ਤੋਂ ਮੈਂ ਵੱਡਾ ਕਸ਼ਮੀਰ ਸਿੰਘ ਮੁਕਤਾ ਸੰਤ ਨਗਰ ਔਰ ਬਬਲੀ ਸੇਠ, ਉਹਨਾਂ ਦਾ ਧੰਨਵਾਦ ਕਰਨਾ। ਉਹਨਾਂ ਦੁਕਾਨ ਦਿੱਤੀ ਸੀ ਠੇਕੇ ਵਾਲਿਆਂ ਨੂੰ ਕਿਰਾਏ ਤੇ, ਉਹਨਾਂ ਦੇ ਦੋ ਕਿ ਤਿੰਨ ਮਹੀਨੇ ਰਹਿੰਦੇ ਸਨ। ਮੈਂ ਉਹਨਾਂ ਨੂੰ ਜਾ ਕੇ ਅਰਜ਼ ਕੀਤੀ ਵੀ ਸਤਿਗੁਰੂ ਜੀ ਦਾ ਹੁਕਮ ਹੈ, ਆਪਾਂ ਇਹਨਾਂ ਨੂੰ ਦੁਕਾਨ ਨਹੀਂ ਦੇਣੀ। ਉਹਨਾਂ ਨੇ ਉਸੇ ਵੇਲੇ ਦੁਕਾਨ ਬੰਦ ਕਰਾ ਕੇ ਚਾਬੀਆਂ ਸਾਨੂੰ ਦੇਤੀਆਂ, ਦਾਰੂ ਚੁਕਾਤੀ। ਇਸ ਤਰ੍ਹਾਂ ਹੀ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ। ਇਸ ਤਰ੍ਹਾਂ ਹੀ ਮੈਂ ਬਾਹਰਲੇ ਪਿੰਡਾਂ ਨੂੰ ਵੀ ਇਹ ਗੱਲ ਆਹੁੰਦਾ ਵਾਂ ਵੀ ਸਾਰੇ ਨਾਮਧਾਰੀ ਇਕੱਠੇ ਹੋ ਕੇ ਆਪਾਂ ਇਹ ਸਾਰੇ ਨਸ਼ੇ ਬੰਦ ਕਰਾਈਏ ਔਰ ਸੰਤ ਨਗਰ ਦੇ ਵਿੱਚ ਸੁਖਦੇਵ ਸਿੰਘ ਸੰਧੂ, ਗੁਰਭਜਨ ਸਿੰਘ ਮਾਸਟਰ ਜੀ, ਹੀਰਾ ਸਿੰਘ ਢਾਕੇ ਵਾਲਾ, ਮੈਂ ਇਹਨਾਂ ਦੇ ਚਰਨਾਂ 'ਚ ਅਰਜ਼ ਕਰਾਂਗਾ ਵੀ ਇਹ ਤਗੜੇ ਹੋ ਕੇ ਇੱਥੋਂ ਦਾ ਇਹ ਸੰਭਾਲਣ ਹੁਣ ਸਾਰਾ ਕੰਮ। ਸਾਨੂੰ ਜਿੱਥੇ ਵੀ ਜ਼ਰੂਰਤ ਇਹਨਾਂ ਦੀ, ਸਾਨੂੰ ਅੱਧੀ ਰਾਤ ਵੀ ਆਵਾਜ਼ ਮਾਰਨ, ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਇਹਨਾਂ ਦੇ ਨਾਲ ਹਾਜ਼ਰ ਹਾਂ। ਇਹ ਤਿੰਨੇ ਬੰਦੇ ਜਿਹੜਾ ਨੇ ਤੇ ਇੱਥੋਂ ਦੀਆਂ ਮਾਈਆਂ ਬੀਬੀਆਂ ਤੇ ਹਰਬੰਸ ਸਿੰਘ ਮੈਂਬਰ, ਇਹ ਸਾਰਾ ਕੰਮ ਆਪਣਾ ਆਪ ਇੱਥੇ ਸੰਭਾਲਣ ਔਰ ਸਾਡੀ ਜਦੋਂ ਵੀ ਅੱਧੀ ਰਾਤ ਇਹਨਾਂ ਨੂੰ ਜ਼ਰੂਰਤ ਹੋਵੇਗੀ, ਕੋਈ ਹੋਰ ਕਿਸੇ ਗੱਲ ਦੀ ਵੀ ਜ਼ਰੂਰਤ ਹੈ, ਕੋਈ ਪੈਸੇ ਟਕੇ, ਜੇ ਕੋਈ ਸਤਿਗੁਰ ਸੱਚੇ ਪਾਤਸ਼ਾਹ ਵੱਲੋਂ ਕਿਸੇ ਨਸ਼ਾ ਛੱਡਣਾ ਚਾਹੁੰਦਾ ਹੋਵੇ, ਕੋਈ ਇੱਕ ਦੋ ਦਸ, ਅਸੀਂ ਉਹਨਾਂ ਦਾ ਇਲਾਜ ਵੀ ਕਰਾਵਾਂਗੇ ਔਰ ਉਹਨਾਂ ਦੀ ਸੇਵਾ ਵੀ ਕਰਾਂਗੇ। ਉਹ ਵੀ ਆਣ ਕੇ ਗੁਰਭਜਨ ਸਿੰਘ ਮਾਸਟਰ ਹੈ, ਗੁਰਦੇਵ ਸੰਧੂ ਸਾਹਿਬ ਨੇ, ਸੁਖਦੇਵ ਸਿੰਘ, ਇਹਨਾਂ ਨੂੰ ਲਿਖਾ ਦਿਓ ਵੀ ਮੈਂ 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 ਨਸ਼ਾ ਛੱਡਣਾ ਚਾਹੁੰਦਾ। ਦਸ ਬੰਦੇ ਹੋ ਜਾਣ, ਪੰਦਰਾਂ ਹੋ ਜਾਣ, ਵੀਹ ਹੋ ਜਾਣ, ਅਸੀਂ ਉਹਨਾਂ ਦਾ ਨਸ਼ਾ ਵੀ ਛਡਾਵਾਂਗੇ ਔਰ ਉਹਨਾਂ ਦੀ ਸੇਵਾ ਵੀ ਕਰਾਂਗੇ, ਉਹਨਾਂ ਦੇ ਉੱਤੇ ਖਰਚ ਪਾਣੀ ਵੀ ਸਾਰਾ ਲਾਵਾਂਗੇ। ਇਹ ਜ਼ਿੰਮੇਵਾਰੀ ਹੁਣ ਭਜਨ ਸਿੰਘ ਦੀ, ਸੁਖਦੇਵ ਸਿੰਘ ਦੀ ਤੇ ਹਰਬੰਸ ਸਿੰਘ ਦੀ, ਇਹ ਸਾਰੇ ਭਾਈਚਾਰੇ ਦੀ ਏ। ਅਸੀਂ ਇਹਨਾਂ ਦੇ ਨਾਲ ਆ। ਅਸੀਂ ਹੁਣ ਵੀਹ ਦਿਨ ਹੋ ਗਏ ਨੇ, ਅਸੀਂ ਹੋਰ ਵੀ ਕੰਮ ਕਈ ਕਰਨੇ ਨੇ ਪਿੰਡਾਂ 'ਚ। ਹੁਣ ਇਹ ਸਾਂਭਣ ਇੱਥੋਂ ਦੀ ਰਾਤ ਦੀ ਡਿਊਟੀ, ਦਿਨ ਦੀ ਡਿਊਟੀ। ਅਸੀਂ ਇਹਨਾਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਨੇ।
ਧੰਨਵਾਦ ਜੀ। ਬਾਬਾ ਜੀ ਵੀ ਨੇ ਜੋ ਕਿ ਨਸ਼ਾ ਛਡਾਉਣ ਦੇ ਵਿੱਚ ਇਹਨਾਂ ਦਾ ਸਭ ਤੋਂ ਅਹਿਮ ਯੋਗਦਾਨ ਰਿਹਾ। ਜਿਵੇਂ ਕਿ ਤੁਹਾਨੂੰ ਦੱਸਿਆ ਪਿੰਡ ਸੰਤ ਨਗਰ ਦੀਆਂ ਵੀਡੀਓ ਕਾਫੀ ਵਾਇਰਲ ਹੋਈਆਂ ਪਿੱਛੇ ਜੇ, ਠੇਕੇ ਭੰਨੇ ਗਏ, ਸਾਰਾ ਕੁਝ ਕੀਤਾ ਗਿਆ, ਉਹਨਾਂ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਸੀ। ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਇਸ ਜੋ ਅੱਜ ਇਹ ਬੱਚਿਆਂ ਦਾ ਜੋ ਕਿ ਗੁਰਬਾਣੀ ਨਾਲ ਜੋੜਿਆ ਜਾ ਰਿਹਾ, ਨਸ਼ੇ ਨੂੰ ਲੈ ਕੇ ਵੀ ਤੁਸੀਂ ਪਿਛਲੇ ਦਿਨੀ ਜੋ ਉਪਰਾਲਾ ਕੀਤਾ, ਇਹ ਸਾਰੀ ਸੋਚ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਚੈਨਲ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਕੋਲ ਪਹੁੰਚੇ ਨੇ, ਔਰ ਬਾਬਾ ਜੀਵਨ ਸਿੰਘ ਟਰਸਟ, ਹਾਂਜੀ, ਉਹ ਸਾਡੇ ਕੋਲ ਇੱਥੇ ਪਹੁੰਚੇ ਨੇ।
ਮੈਂ ਮੈਂ
ਮੈਂ ਸਾਰੇ ਟਰਸਟ ਦੇ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਨਾ, ਨਾਮਧਾਰੀ ਪੰਥ ਵੱਲੋਂ ਧੰਨਵਾਦ ਕਰਦਾ। ਤੇ ਪਿਛਲੇ ਅਠਾਰਾਂ ਤਰੀਕ ਨੂੰ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਇੱਥੇ ਸਾਡੇ ਇਲਾਕੇ ਵਿੱਚ ਆਏ ਸੀ। ਉਹਨਾਂ ਨੇ ਹੁਕਮ ਕੀਤਾ ਸੀ ਕਿ ਆਪਣੇ ਇਲਾਕੇ ਵਿੱਚੋਂ ਜੋ ਵੀ ਨਸ਼ਾ ਹੈ ਮੁਕਤ ਕਰਾਓ। ਸੱਚੇ ਪਾਤਸ਼ਾਹ ਦੇ ਹੁਕਮ ਅਨੁਸਾਰ ਅਸੀਂ ਸਾਰੇ ਇਲਾਕਾ ਨਿਵਾਸੀ, ਪਿੰਡ ਦੀ ਪੰਚਾਇਤ, ਸਾਰੀਆਂ ਬਰਾਦਰੀਆਂ ਇਕੱਠੀਆਂ ਹੋ ਕੇ ਆ ਇਹ ਮੁਹਿੰਮ ਚਲਾਈ ਹੈ ਔਰ ਸਾਨੂੰ ਇਸ ਮੁਹਿੰਮ ਵਿੱਚ ਸਫਲਤਾ ਮਿਲੀ ਹੈ। ਔਰ ਨਾਲ ਹੀ ਉਹਨਾਂ ਹੁਕਮ ਕੀਤਾ ਸੀ ਕਿ ਅਗਲੇ ਮਹੀਨੇ ਦੀ ਇੱਕੀ ਜੂਨ ਨੂੰ ਧਰਮ ਸੰਮੇਲਨ ਜੋ ਇੱਥੇ ਚੱਲ ਰਿਹਾ, ਸਾਡਾ ਨਾਮਧਾਰੀ ਪੰਥ ਵੱਲੋਂ ਇੱਕ ਬੱਚਿਆਂ ਦਾ ਸੰਮੇਲਨ ਵੀ ਕਰਾ ਕੇ ਗੁਰਬਾਣੀ ਦਾ ਮੁਕਾਬਲਾ ਵੀ ਕਰਾਵਾਂਗੇ। ਔਰ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਕਿ ਇਸ ਪਿੰਡ ਦੇ ਛੋਟੇ ਛੋਟੇ ਬੱਚਿਆਂ ਨੂੰ ਇਸ ਬਾਬਾ ਜੀਵਨ ਸਿੰਘ ਟਰਸਟ ਨੇ ਇਹ ਉਦਮ ਕੀਤਾ ਕਿ ਬੱਚਿਆਂ ਨੂੰ ਆਪਾਂ ਗੁਰਬਾਣੀ ਨਾਲ ਜੋੜਾਂਗੇ, ਗੁਰਬਾਣੀ ਨਾਲ ਇਹ ਪੰਜਾਬੀ ਪੜ੍ਹਨਗੇ, ਪੰਜਾਬੀ ਪੜ੍ਹਨਗੇ ਤਾਂ ਗੁਰਬਾਣੀ ਨਾਲ ਜੁੜਨਗੇ। ਔਰ ਗੁਰਬਾਣੀ ਪੜ੍ਹ ਕੇ ਇਹ ਇੱਕ ਅੱਖਰ ਵੀ ਜੇ ਮਨ ਵਿੱਚ ਬ- ਇਹਨਾਂ ਦੇ ਵਸ ਗਿਆ ਤੇ ਜਨਮ ਮਰਨ ਦਾ ਜਿਹੜਾ ਗੇੜ ਉਹ ਕੱਟਿਆ ਜਾਂਦਾ ਹੈ।
ਅਸੀਂ ਨਾ ਪੰਜਾਬੀ ਦੀ ਗੱਲ ਕਰਦੇ, ਪਰ ਜਿਹੜੇ ਇੱਥੇ ਸਕੂਲ ਹੈ ਇੰਗਲਿਸ਼ ਮੀਡੀਅਮ, ਉਹਨਾਂ ਵਿੱਚ ਤੇ ਪੰਜਾਬੀ ਬੋਲਣ ਤੇ ਵੀ ਜੁਰਮਾਨਾ ਲੱਗਦਾ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਸ ਤਰ੍ਹਾਂ ਜੀ, ਅਸੀਂ ਸਾਡੇ ਨਾਮਧਾਰੀ ਜੋ ਵੀ ਸਾਡੇ ਸਕੂਲ ਨੇ, ਜਿੱਥੇ ਜਿੱਥੇ ਵੀ ਨੇ, ਉੱਥੇ ਅਸੀਂ ਸਭ ਤੋਂ ਪਹਿਲਾਂ ਪੰਜਾਬੀ ਮੁੱਖ ਰੱਖੀ ਹੋਈ ਹੈ। ਉਹਨਾਂ ਨੂੰ ਉੱਥੇ ਗੁਰਬਾਣੀ ਦਾ ਪਾਠ ਵੀ ਸਿਖਾਉਂਦੇ ਹਾਂ। ਔਰ ਜੋ ਵੀ ਜੇ ਉਸ ਤੋਂ ਬਾਅਦ ਵੀ ਕੋਈ ਗੁਰਬਾਣੀ ਸਿੱਖਣਾ ਚਾਹੁੰਦਾ ਹੈ, ਸੱਚੇ ਸ੍ਰੀ ਸਤਿਗੁਰੂ ਦੇ ਵੱਲੋਂ ਸਾਨੂੰ ਹੁਕਮ ਹੈ ਕਿ ਉਹਨਾਂ ਨੂੰ ਗੁਰਬਾਣੀ ਸਿਖਾਓ। ਅਸੀਂ ਸਿਖਾਉਂਦੇ ਵੀ ਹਾਂ ਔਰ ਗੁਰਬਾਣੀ ਲਗ ਮਾਤਰ ਅਨੁਸਾਰ ਸਿਖਾਉਂਦੇ ਹਾਂ ਕਿ ਬੱਚਿਆਂ ਨੂੰ ਅੱਜ ਪੰਜਾਬੀ ਬੋਲਣੀ ਸਾਡੇ ਹਰਿਆਣੇ ਦੇ ਵਿੱਚ ਨਾ ਤੇ ਸਾਡੇ ਬੱਚੇ ਪੰਜਾਬੀ ਜੋਗੇ ਨੇ, ਨਾ ਹੀ ਹਿੰਦੀ ਜੋਗੇ ਨੇ। ਉਹਨਾਂ ਨੂੰ ਲਗ ਮਾਤਰ ਦਾ ਉਚਾਰਨ ਨਹੀਂ ਠੀਕ ਆ ਸਕਦਾ, ਕਿਉਂ ਪੰਜਾਬੀ ਵਿੱਚ ਬਿਹਾਰੀ ਨੂੰ ਜਿਹੜੀ ਬੀ ਲੱਗਦੀ ਹੈ ਔਰ ਹਿੰਦੀ ਵਿੱਚ ਉਹ ਸਿਹਾਰੀ ਲੱਗਦੀ ਹੈ। ਤਾਂ ਬੋ- ਜਿਵੇਂ ਪੰਜਾਬੀ ਆਪਾਂ ਉਦਾਹਰਨ ਦੇਣਾ, ਮੂਰਤੀ, ਮੰਮੇ ਨੂੰ ਦੋ ਔਂਕੜਾਂ ਹੁੰਦੀਆਂ ਨੇ, ਅੱਗੇ ਰਾਰਾ ਹੁੰਦਾ, ਤੱਤੇ ਨੂੰ ਤੀ ਬਿਹਾਰੀ, ਤਾਂ ਮੂਰਤੀ ਪੜ੍ਹੀ ਜਾਂਦੀ ਹੈ। ਔਰ ਹਿੰਦੀ ਦੇ ਵਿੱਚ ਜਦੋਂ ਮੂਰਤੀ ਕਰਨ, ਮੰਮੇ ਨੂੰ ਮੂੰਹ ਔਂਕੜ ਪਾ ਕੇ ਰਾਰਾ ਤੇ ਇਹ ਤੱਤੇ ਨੂੰ ਸਿਹਾਰੀ ਪੈਂਦੀ, ਤਾਂ ਮੂਰਤੀ ਬਣਦੀ ਹੈ। ਇਸ ਕਰਕੇ ਸਾਡੇ ਬੱਚਿਆਂ ਨੂੰ ਮੈਂ ਇਹਨਾਂ ਸੱਜਣਾਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਬੱਚਿਆਂ ਨੂੰ ਸਭ ਤੋਂ ਪਹਿਲਾਂ ਮੁਹਾਰਨੀ ਸਿਖਾਓ। ਬੱਚਿਆਂ ਨੂੰ ਬੀ, ਸਿਹਾਰੀ, ਔਂਕੜ, ਦੁਲੈਂਕੜ, ਲੈ, ਲਾਵਾਂ, ਕੰਨਾ ਬੰਦੀ ਆ ਜਦੋਂ ਆ ਜਾਏਗੀ, ਗੁਰਬਾਣੀ ਪੜ੍ਹਨ ਦਾ ਔਰ ਸਿਖਾਉਣ ਦਾ ਇੱਕੋ ਹੀ ਮ- ਸਾਡਾ ਫਾਇਦਾ ਹੋਏਗਾ ਜੇ ਬੱਚਿਆਂ ਨੂੰ ਸ਼ੁੱਧ ਗੁਰਬਾਣੀ ਉਚਾਰਨ ਹੋ ਜਾਵੇਗੀ। ਤੇ ਅੱਜ ਜਿਵੇਂ ਕੱਚੇ ਘੜੇ 'ਚ ਲੀਕ ਪਾ ਦਈਦੀ ਹੈ ਤੇ ਜਦੋਂ ਪਕਾਉਂਦੇ ਹਾਂ ਉਹ ਪੱਕ ਜਾਂਦੀ ਹੈ। ਇਸੇ ਤਰ੍ਹਾਂ ਅੱਜ ਬੱਚਿਆਂ ਨੂੰ ਜਿੱਥੇ ਵੀ ਇਹਨਾਂ ਦੀ ਜ਼ਬਾਨ ਠਹਿਰ ਜਾਏਗੀ ਗੁਰਬਾਣੀ ਤੇ ਉਹ ਉਸੇ ਤਰ੍ਹਾਂ ਹੀ ਰਹੇਗੀ। ਉਹ ਮਤਲਬ ਉਹਨਾਂ ਦੀ ਜ਼ਬਾਨ ਨਹੀਂ ਹੋਏ। ਜਿਵੇਂ ਆਪਾਂ ਉਚਾਰਨ ਕਰਦੇ ਹਾਂ, ਕਈ ਮੈਂ ਸੁਣਿਆ ਇੱਥੇ ਹੁਣ ਵੀ ਇੱਕ ਓੰਕਾਰ ਸਤਿਨਾਮ, ਪਰ ਇਹਦੇ 'ਚ ਇੱਕ ਓੰਕਾਰ ਦਾ ਜਦੋਂ ਆਪਾਂ ਸਹੀ ਉਚਾਰਨ ਕਰਾਂਗੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਪਾਂ ਜਦੋਂ ਬੱਚਿਆਂ ਨੂੰ ਇਸ ਚੀਜ਼ ਤੇ ਆਪਾਂ ਲਾ ਦੇਵਾਂਗੇ, ਉਹਨਾਂ ਦੀ ਜ਼ੁਬਾਨ ਉੱਥੇ ਠਹਿਰ ਜਾਏਗੀ, ਉਹਨਾਂ ਨੂੰ ਕੋਈ ਜ਼ਿੰਦਗੀ ਭਰ ਉਹਨਾਂ ਦੀ ਜ਼ੁਬਾਨ ਉਸੇ ਤਰ੍ਹਾਂ ਚੱਲੇਗੀ। ਮੈਂ ਸਾਰੇ ਬਾਬਾ ਜੀਵਨ ਸਿੰਘ ਟਰਸਟ ਦਾ ਬਹੁਤ ਬਹੁਤ ਧੰਨਵਾਦੀ ਹਾਂ, ਪਰ ਥੋੜ੍ਹਾ ਜਿਹਾ ਮੈਂ ਬੇਨਤੀ ਕਰਦਾ ਬਾਬਾ ਜੀਵਨ ਸਿੰਘ ਦਾ ਥੋੜਾ ਜਿਹਾ ਇਤਿਹਾਸ ਇਹਨਾਂ ਬੱਚਿਆਂ ਨੂੰ ਜ਼ਰੂਰ ਦੱਸਿਆ ਜਾਵੇ ਕਿ ਉਹ ਬਾਬਾ ਜੈਤਾ ਜੀ ਸਨ। ਬਾਬਾ ਜੈਤਾ ਸਿੰਘ ਜੀ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਦੋਂ ਅੰਮ੍ਰਿਤ ਛਕਾਇਆ, ਉਹਦਾ ਉਸ ਤੋਂ ਬਾਅਦ ਬਾਬਾ ਜੀਵਨ ਸਿੰਘ ਨਾਂ ਰੱਖਿਆ ਗਿਆ। ਸਾਡੇ ਕਈ ਜਥੇਦਾਰ ਪ੍ਰਚਾਰਕ ਉਹ ਵੀ ਬਾਬਾ ਜੀਵਨ ਸਿੰਘ ਦੇ ਨਾਂ ਤੋਂ ਇਤਿਹਾਸ ਸ਼ੁਰੂ ਕਰ ਦਿੰਦੇ ਨੇ ਔਰ ਪਤਾ ਨਹੀਂ ਲੱਗਦਾ ਆਮ ਸੰਗਤਾਂ ਨੂੰ। ਪਰ ਜਦੋਂ ਆਪਾਂ ਇਹ ਆਖਾਂਗੇ ਬਾਬਾ ਜੈਤਾ ਜੀ ਨੇ ਗੁਰੂ ਗੋਬਿੰਦ ਸਿੰਘ ਦਾ ਸੀਸ ਅਨੰਦਪੁਰ ਸਾਹਿਬ ਲਗਾਇਆ, ਬਾਬਾ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਰੰਗਰੇਟਾ ਗੁਰੂ ਕਾ ਬੇਟਾ ਉਹਨਾਂ ਨੂੰ ਕਿਹਾ ਔਰ ਬਾਬਾ ਜੀਵਨ ਸਿੰਘ ਨੂੰ ਉਸ ਦਾ ਨਾਂ ਰੱਖਿਆ।
ਹਾਂ, ਰੰਗਰੇਟਾ ਗੁਰੂ ਕਾ ਬੇਟੇ ਦਾ ਖਿਤਾਬ ਦਿੱਤਾ।
ਗੁਰੂ ਗੋਬਿੰਦ ਸਿੰਘ ਨੇ ਰੰਗਰੇਟਾ ਗੁਰੂ ਕਾ ਬੇਟਾ ਖਿਤਾਬ ਦਿੱਤਾ ਔਰ ਉਸ ਨਾਂ ਬਾਬਾ ਜੈਤਾ ਜੀਵਨ ਸਿੰਘ ਰੱਖਿਆ ਗਿਆ। ਜਿੰਨਾ ਚਿਰ ਆਪਾਂ ਆਪਣੀ ਨੂੰ ਹੁੰਦੇ, ਸਾਡੇ ਬੱਚਿਆਂ ਨੂੰ ਇਤਿਹਾਸ ਦਾ ਪੂਰਾ ਪਤਾ ਨਹੀਂ ਲੱਗਿਆ।